ਸੱਚੇ ਪਾਤਸ਼ਾਹ ਪੁਰਾਣੇ ਸਮੇਂ ਦੇ ਵਿੱਚ ਜਿਸ ਵੇਲੇ ਕੋਈ ਫੋਨ ਨਹੀਂ ਸੀ ਹੁੰਦਾ, ਕੋਈ ਡਾਕ ਦੇ ਵਿੱਚ ਚਿੱਠੀਆਂ ਜਾਂਦੀਆਂ ਸੀ ਇੱਕ ਦੂਜੇ ਨੂੰ, ਤੇ ਸੱਚੇ ਪਾਤਸ਼ਾਹ ਨੂੰ ਜੇ ਕੋਈ ਪੁੱਛਦਾ ਸੀ ਚਿੱਠੀ ਪਾ ਕੇ, ਤੇ ਸੱਚੇ ਪਾਤਸ਼ਾਹ ਨੂੰ ਚਿੱਠੀਆਂ ਦੇ ਜਵਾਬ ਦਿੰਦੇ ਸੀ। ਬਹੁਤ ਚਿੱਠੀਆਂ ਹਨ ਸ- ਪੁਰਾਣੀ ਸੰਗਤ ਦੇ ਕੋਲ ਜੋ ਸੱਚੇ ਪਾਤਸ਼ਾਹ ਦੇ ਹੱਥਾਂ ਦੀਆਂ ਲਿਖੀਆਂ ਹਨ। ਇੱਕ ਵੀਰ ਨੇ ਸੱਚੇ ਪਾਤਸ਼ਾਹ ਨੂੰ ਚਿੱਠੀ ਪਾਈ, ਜਰਾ ਧਿਆਨ ਦੇ ਨਾਲ ਸੁਣਨਾ ਕਿ ਚਿੱਠੀ ਦੇ ਵਿੱਚ ਕੀ ਲਿਖਿਆ ਤੇ ਅਸੀਂ ਕੀ ਕੁਝ ਮੰਗ ਰਹੇ ਹਾਂ ਤੇ ਸੱਚੇ ਪਾਤਸ਼ਾਹ ਸਾਨੂੰ ਕੀ ਦੇਣਾ ਚਾਹੁੰਦੇ ਸੀ। ਜਦੋਂ ਆਪਾਂ ਧਿਆਨ ਦੇ ਨਾਲ ਸੁਣਾਂਗੇ ਤਾਂ ਸਾਨੂੰ ਸਾਰੀ ਸਮਝ ਆ ਜਾਂਦੀ, ਜਦੋਂ ਆਪਾਂ ਬੇਧਿਆਨੇ ਹੋ ਜਾਵਾਂਗੇ ਤਾਂ ਸਾਨੂੰ ਚੰਗੀ ਗੱਲ ਵੀ ਮਾੜੀ ਲੱਗਦੀ ਹੈ। ਹਰਚੰਦ ਸਿੰਘ ਦਾ ਭਰਾ ਮਿਲਟਰੀ ਵਿੱਚ ਸਰਵਿਸ ਕਰਦਾ ਸੀ। ਹਰਚੰਦ ਸਿੰਘ ਦਾ ਭਰਾ ਮਿਲਟਰੀ ਵਿੱਚ ਸਰਵਿਸ ਕਰਦਾ ਸੀ। ਉਸ ਨੇ ਹਜੂਰ ਸ਼ਹਿਨਸ਼ਾਹ ਜੀ ਨੂੰ ਚਿੱਠੀ ਦੇ ਵਿੱਚ ਤਾਨੇ ਤੇ ਮਿਹਣੇ ਦਿੱਤੇ। ਆਪਾਂ ਵੀ ਜੇ ਕੋਈ ਸਾਡਾ ਕੰਮ ਨਹੀਂ ਬਣਦਾ, ਬੱਚੇ ਨੂੰ ਬਾਹਰ ਭੇਜਣਾ, ਕੋਠੀ ਬਣਾਉਣੀ, ਸਾਡਾ ਕੰਮ ਰੁਕ ਜਾਂਦਾ, ਅਸੀਂ ਵੀ ਸੱਚੇ ਪਾਤਸ਼ਾਹ ਨੂੰ ਮਿਹਣੇ ਤੇ ਤਾਨੇ ਮਾਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਡਾ ਕੰਮ ਨਹੀਂ ਹੋਇਆ। ਚਿੱਠੀ ਦੇ ਵਿੱਚ ਤਾਨੇ ਤੇ ਮਿਹਣੇ, ਜਦੋਂ ਆਪ ਦੇ ਚਰਨਾਂ ਦੇ ਵਿੱਚ ਸੱਚੇ ਪਾਤਸ਼ਾਹ ਦੀ ਉਹ ਚਿੱਠੀ ਗਈ ਤੇ ਉਸਨੇ ਕੀ ਲਿਖਿਆ ਚਿੱਠੀ ਦੇ ਵਿੱਚ ਕਿ ਸੱਚੇ ਪਾਤਸ਼ਾਹ, ਜੋ ਮੇਰੇ ਸਾਥੀ ਸੀ ਉਹ ਸੂਬੇਦਾਰ ਤੇ ਕੈਪਟਨ ਬਣ ਗਏ ਤੇ ਮੈਂ ਉੱਥੇ ਦਾ ਉੱਥੇ ਹੀ ਹਾਂ। ਤੇ ਸੱਚੇ ਪਾਤਸ਼ਾਹ ਨੇ ਉਹ ਖਤ ਦਾ ਜਵਾਬ ਦਿੱਤਾ, ਆਪ ਦਾ ਖਤ ਮਿਲਿਆ, ਮੈਂ ਧੰਨਵਾਦੀ ਹਾਂ। ਆਪ ਦਾ ਖਤ ਮਿਲਿਆ, ਮੈਂ ਧੰਨਵਾਦੀ ਹਾਂ। ਆਪ ਨੇ ਜੋ ਕੁਝ ਲਿਖਿਆ ਠੀਕ ਹੈ, ਜੋ ਅਸੀਂ ਵੀ ਕਰਦੇ ਹਾਂ ਉਹ ਵੀ ਠੀਕ ਹੈ, ਜੋ ਤੂੰ ਲਿਖਿਆ ਉਹ ਵੀ ਠੀਕ ਹੈ। ਸਾਨੂੰ ਸੂਬੇਦਾਰੀਆਂ ਤੇ ਕਪਤਾਨੀਆਂ ਦੀ ਲੋੜ ਨਹੀਂ। ਸੱਚੇ ਪਾਤਸ਼ਾਹ ਕਹਿਣ ਲੱਗੇ, ਸਾਨੂੰ ਸੂਬੇਦਾਰ ਤੇ ਕਪਤਾਨੀਆਂ ਦੀ ਲੋੜ ਨਹੀਂ, ਅਸੀਂ ਨਾ ਹੀ ਇਹ ਲਾਲਚ ਦਿੰਨੇ ਆ। ਜੇ ਸਾਨੂੰ ਕੋਈ ਕਹਿ ਦੇਵੇ ਸਾਡਾ ਮੁੰਡਾ ਬਾਹਰ ਚੱਲ ਜਾਣਾ, ਅਸੀਂ ਤੁਹਾਨੂੰ ਇੱਕੀ ਸੌ ਰੁਪਏ ਦੀ ਭੇਟਾ ਕਰਾਂਗੇ, ਅਸੀਂ ਇਹੋ ਜਿਹਾ ਕੰਮ ਨਹੀਂ ਕਰਦੇ। ਸਾਨੂੰ ਸੂਬੇਦਾਰੀਆਂ ਤੇ ਕਪਤਾਨੀਆਂ ਦੀ ਲੋੜ ਨਹੀਂ ਅਤੇ ਨਾ ਹੀ ਅਸੀਂ ਇਹ ਲਾਲਚ ਦਿੰਨੇ ਹਾਂ। ਮਾਇਆ ਮੂਰਖਤਾ ਦਾ ਪਿਆਰ ਹੈ। ਗੁਰਮੁਖ ਕਦੇ ਸੰਸਾਰੀ ਵਸਤੂਆਂ ਦੇ ਅਧੀਨ ਨਹੀਂ ਹੁੰਦੇ। ਗੁਰਮੁਖ ਕਦੇ ਸੰਸਾਰੀ ਵਸਤੂਆਂ ਦੇ ਅਧੀਨ ਨਹੀਂ ਹੁੰਦੇ। ਭਗਤ ਦੇ ਵਿਰੁੱਧ ਸਦਾ ਹੀ ਸਾਰਾ ਸੰਸਾਰ ਹੁੰਦਾ ਹੈ। ਭਗਤ ਦੇ ਵਿਰੁੱਧ ਸਦਾ ਹੀ ਸਾਰਾ ਸੰਸਾਰ ਹੁੰਦਾ ਹੈ, ਪਰੰਤੂ ਉਹ ਆਪਣੀ ਮੰਜ਼ਿਲ ਨੂੰ ਸਿੱਧੇ ਜਾਂਦੇ ਆ। ਉਹਨਾਂ ਨੂੰ ਭੁੱਖ, ਦੁੱਖ, ਗਰੀਬੀ, ਅਮੀਰੀ ਦੀ ਕੋਈ ਪਰਵਾਹ ਨਹੀਂ ਹੁੰਦੀ, ਕੋਈ ਲਾਲਚ ਨਹੀਂ ਹੁੰਦੀ ਕਿ ਮੇਰੀ ਕੋਠੀ ਬਣ ਜਾਵੇ, ਮੇਰੇ ਬੱਚੇ ਬਾਹਰ ਚੱਲ ਜਾਣ, ਕੋਈ ਪਰਵਾਹ ਨਹੀਂ ਹੁੰਦੀ। ਇੱਕ ਆਪਣੇ ਮਾਲਕ ਨੂੰ ਮਿਲਣ ਦਾ ਸਦਾ ਚਾਅ ਹੁੰਦਾ ਹੈ, ਜਿਸ ਨੂੰ ਮਿਲ ਕੇ ਸਰਬ ਸੁੱਖਾਂ ਦਾ ਮਾਲਕ ਬਣ ਜਾਂਦਾ ਹੈ। ਮੇਰੇ ਵੱਲੋਂ ਆਪ ਜੀ ਨੂੰ ਸਤਿ ਸ੍ਰੀ ਅਕਾਲ। ਉਸ ਵੇਲੇ ਸੱਚੇ ਪਾਤਸ਼ਾਹ ਸਤਿ ਸ੍ਰੀ ਅਕਾਲ ਲਿਖਦੇ ਸੀ। ਜਿਨ੍ਹਾਂ ਨੇ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ ਹੋਣਗੇ, ਉਹ ਜ਼ਰੂਰ ਇਹ ਚਿੱਠੀਆਂ ਜਾਣਦੇ ਹੋਣਗੇ ਕਿ ਕਿਸ ਤਰ੍ਹਾਂ ਸੱਚੇ ਪਾਤਸ਼ਾਹ ਚਿੱਠੀਆਂ ਪਾਉਂਦੇ ਸੀ। ਅੱਜ ਸੰਗਤ ਬਹੁਤ ਐਸੀ ਹੈ ਜੋ ਸੱਚੇ ਪਾਤਸ਼ਾਹ ਨੂੰ ਆਪਣਾ ਸਮਝਦੀ ਹੈ ਤੇ ਸੱਚੇ ਪਾਤਸ਼ਾਹ ਸੰਗਤ ਨੂੰ ਆਪਣਾ ਸਮਝਦਾ। ਲੇਕਿਨ ਉਹ ਕਹਿੰਦਾ ਮੈਂ ਇਹ ਜੋ ਸੰਗਤ ਬੈਠੀ ਹੈ ਚਿੱਟੇ ਕੱਪੜਿਆਂ ਵਾਲੀ ਜਾਂ ਚਿੱਟੇ ਵਸਤਰ ਪਾ ਕੇ, ਮੈਂ ਸਿਰਫ ਇਹਨਾਂ ਵਾਸਤੇ ਨਹੀਂ ਆਇਆ, ਮੈਂ ਚੁਰਾਸੀ ਲੱਖ ਜੂਨੀ ਦੇ ਵਾਸਤੇ ਆਇਆ ਹਾਂ। ਸਾਰੇ ਸੰਸਾਰ ਦੇ ਵਿੱਚ ਹੋਕਾ ਦੇ ਦਿਓ ਕਿ ਚੁਰਾਸੀ ਲੱਖ ਜੂਨੀ ਦੇ ਵਾਸਤੇ ਉਹ ਨੇਕ ਕਲੰਕ ਨਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਧਰਤੀ ਦੇ ਉੱਤੇ ਆਇਆ। ਜਨ ਭਗਤੋ ਪ੍ਰਭੂ ਦਾ ਨਾ ਕੋਈ ਪੁੱਤ ਤੇ ਨਾ ਕੋਈ ਪੁੱਤਰ। ਜਨ ਭਗਤੋ ਪ੍ਰਭੂ ਦਾ ਨਾ ਕੋਈ ਪੁੱਤ ਤੇ ਨਾ ਕੋਈ ਪੁੱਤਰਾ, ਉਹ ਪਿਤਾ ਸਭ ਦਾ ਨਜ਼ਰੀ ਆਈ ਆ। ਇਹ ਮਤ ਸਮਝੋ ਕਿ ਸਾਡਾ ਸੀ, ਉਹ ਚੁਰਾਸੀ ਲੱਖ ਜੂਨੀ ਦਾ ਸੀ। ਜੇ ਕਹਿੰਦੇ ਜੇਠੂ ਵਾਲੀ ਸਾਡਾ ਸੀ ਜਾਂ ਕਲਸੀਆਂ ਵਾਲੇ ਕਹਿੰਦੇ ਸਾਡਾ ਸੀ, ਦਿੱਲੀ ਵਾਲੇ ਕਹਿੰਦੇ ਸਾਡਾ ਸੀ, ਨਹੀਂ, ਉਹ ਚੁਰਾਸੀ ਲੱਖ ਜੂਨੀ ਦਾ ਸੀ। ਉਹਨੇ ਚੌਵੀ ਗ੍ਰੰਥ ਹਿੰਦੂ ਮੁਸਲਮ ਸਿੱਖ ਈਸਾਈ ਸਾਰਿਆਂ ਵਾਸਤੇ ਦਿੱਤੇ ਆ। ਕੁਛ ਵੀਰ ਕਹਿੰਦੇ ਆ ਇਹ ਹਿੰਦੂ ਪੜ੍ਹ ਨਹੀਂ ਸਕਦੇ, ਇਹ ਬਾਲ ਕਟਾਏ ਪੜ੍ਹ ਨਹੀਂ ਸਕਦੇ, ਲੇਕਿਨ ਉਹ ਕਹਿੰਦਾ ਹਿੰਦੂ ਮੁਸਲਮ ਸਿੱਖ ਈਸਾਈ ਸਾਰਿਆਂ ਵਾਸਤੇ ਚੌਵੀ ਗ੍ਰੰਥ। ਜਨ ਭਗਤੋ ਪ੍ਰਭੂ ਦਾ ਨਾ ਕੋਈ ਪੁੱਤ ਤੇ ਨਾ ਕੋਈ ਪੁੱਤਰਾ, ਉਹ ਪਿਤਾ ਸਭ ਦਾ ਨਜ਼ਰੀ ਆਈ ਆ। ਉਹ ਖੁਸ਼ੀਆਂ ਦੇ ਵਿੱਚ ਕਿਸੇ ਦਾ ਸਗਨਾਂ ਵਾਲੇ ਚੁੱਕੇ ਨਾ ਟੋਕਰਾ, ਭਰ ਗਠੜੀ ਹੱਥ ਨਾ ਕੋਈ ਉਠਾਈਆ, ਨਾ ਕੋਈ ਧੀ ਤੇ ਨਾ ਕੋਈ ਦੋਹਤਰਾ, ਨਾ ਕੋਈ ਬਣੇ ਜਵਾਈਆ। ਨਾ ਜਾਵੇ ਪ੍ਰਭੂ ਔਂਤਰਾ, ਸਚ ਵੱਜਦੀ ਰਹੇ ਵਧਾਈਆ। ਉਹ ਫਲਗਨ ਕਹੇ ਬਦਾਨੀ ਇਹ ਵਾਧਾ ਵਜ੍ਹਾ ਨਾਲ ਜਨਾਈਆ, ਜੇ ਪੂਰਨ ਸਿੰਘ ਸਮਝਿਓ ਦਾਦਾ, ਇਹ ਵੀ ਭੁੱਲ ਲਓ ਬਖਸ਼ਾਈਆ। ਕਈ ਕਹਿਣਗੇ ਸਾਡਾ ਬਾਪ ਸੀ, ਸਾਡਾ ਦਾਦਾ ਸੀ, ਸਾਡਾ ਬਾਪਾ ਪਾਪਾ ਸੀ, ਉਹ ਅਕਾਲ ਪੁਰਖ ਸੀ। ਜੇ ਕੋਈ ਸਮਝਿਓ, ਜੇ ਪੂਰਨ ਸਿੰਘ ਸਮਝਿਓ ਦਾਦਾ, ਇਹ ਵੀ ਭੁੱਲ ਲਓ ਬਖਾਈਆ, ਜਿਸ ਦਾ ਪ੍ਰੇਮ ਸਭ ਨਾਲ ਸਾਂਝਾ, ਹਿੱਸਿਆਂ ਵਾਲੀ ਵੰਡ ਨਾ ਕੋਈ ਵੰਡਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਤੁਰ ਫਰਮਾਣਾ ਇੱਕ ਸੁਣਾਈਆ। ਤੁਰ ਫਰਮਾਣਾ ਸੁਣੋ ਅਜੀਜ਼, ਉਹ ਬੱਚੇ ਉਹਦਿਆਂ ਸਮਝਾਈਆ, ਜੋ ਪ੍ਰੇਮ ਪਿਆਰ ਪ੍ਰੀਤੀ ਅੰਦਰ ਜਾਏ ਪਤੀਜ, ਇੱਕੋ ਪਿਤਾ ਤੇ ਇੱਕੋ ਮਾਈਆ। ਜੇ ਗੁਰ ਪ੍ਰਣਾਲੀ ਦੀ ਸਮਝ ਲਓ ਤਰਤੀਬ, ਭਰਮ ਭੁਲੇਖਾ ਰਹਿ ਨਾ ਰਾਈਆ। ਜਨ ਭਗਤੋ ਤੁਸੀਂ ਪਾਤਸ਼ਾਹ ਤੇ ਮੈਂ ਮੰਗਤਾ ਤੁਹਾਡਾ ਗਰੀਬ, ਤੁਹਾਡੇ ਗੁਨਾਹਾਂ ਦਾ ਮਾਲਕ ਜਿਨ੍ਹਾਂ ਵਿੱਚੋਂ ਲਵਾਂ ਬਚਾਈਆ। ਤੁਸੀਂ ਮੰਗਤੇ ਨਹੀਂ ਮੈਂ ਮੰਗਤਾ, ਤੁਹਾਡੀ ਲੰਘ ਕੇ ਆਇਆ ਦਲਹੀਜ਼। ਤੁਸੀਂ ਮੰਗਤੇ ਨਹੀਂ ਮੈਂ ਮੰਗਤਾ, ਉਹ ਲੰਘ ਕੇ ਆਇਆ ਦਲਹੀਜ਼, ਸੱਚਖੰਡ ਨਿਵਾਸੀ ਹੋ ਕੇ ਲੋਕ ਮਤ ਫੇਰਾ ਪਾਈ ਆ। ਮੈਨੂੰ ਕੀ ਲੋੜ ਸੀ ਆਉਣ ਦੀ ਲੋਕ ਮਤ ਦੇ ਵਿੱਚ, ਸੱਚਖੰਡ ਦੇ ਵਿੱਚੋਂ ਤੁਹਾਡੀ ਖਾਤਰ ਆਇਆ। ਕਿਸੇ ਗਿਆ ਨਹੀਂ ਮੰਦਰ ਮਸੀਤ, ਸ਼ਬਦ ਵਾਲਾ ਮਠ ਰਾਹ ਨਾ ਕੋਈ ਤਕਾਈਆ, ਜੁਗ ਚੌਕੜੀ ਤੁਹਾਡੀ ਲੱਗੀ ਪ੍ਰੀਤ, ਪ੍ਰੀਤਮ ਹੋ ਕੇ ਤੋੜ ਨਿਭਾਈ ਆ। ਤੁਹਾਡੇ ਨਾਲੋਂ ਮੈਨੂੰ ਬਹੁਤੀ ਉਡੀਕ, ਤੁਸੀਂ ਬਹੁਤੇ ਦਿਨ ਗਿਣੋ, ਮੈਂ ਘੜੀ ਘੜੀ ਤੁਹਾਡਾ ਰਾਹ ਤਕਾਈਆ।
ਸੱਚ ਪੁੱਛੋ, ਮੈਂ ਤੁਹਾਡੇ ਅੰਦਰ ਸਦਾ ਨਜ਼ਦੀਕ, ਦੂਰ ਨੇੜਾ ਨਾ ਕੋਈ ਵਿਖਾਈਆ। ਤੁਹਾਨੂੰ ਚਿਰ ਲੱਗਦਾ ਬਦਲਣ ਲੱਗਿਆ ਕਮੀਜ਼, ਮੈਂ ਉਸ ਤੋਂ ਪਹਿਲਾਂ ਕੋਟਨ ਚੋਲੇ ਦਿਆਂ ਬਦਲਾਈ ਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਤੁਰ ਦਾ ਹੁਕਮ ਇੱਕ ਸਮਝਾਈ ਹੈ। ਮੰਗਤੇ ਹੋ ਤੁਹਾਨੂੰ ਖੁਸ਼ੀ ਹੋਈ, ਅਮਰਜੀਤ ਘਰ ਹੋਇਆ ਪੁੱਤਰ, ਉਹ ਵੱਜੀ ਇੱਕ ਵਧਾਈ ਆ। ਮੈਂ ਅਰਸ਼ਾਂ ਤੋਂ ਆਵਾਂ ਉੱਤਰ, ਉੱਤਰ ਪੂਰਬ ਪੱਛਮ ਦੱਖਣ ਆਪਣੀ ਤਾਰ ਚਲਾਈ ਆ। ਤੁਸੀਂ ਮੇਰਾ ਥੋੜਾ ਕਰੋ ਤੇ ਮੈਂ ਤੁਹਾਡਾ ਬਹੁਤਾ ਕਰਾਂ ਸ਼ੁਕਰ, ਸ਼ਾਇਦ ਤੁਸੀਂ ਨਹੀਂ ਸਮਝੇ, ਮੈਂ ਦਿਆਂ ਸਮਝਾਈ ਆ। ਦੱਸੋ ਮੈਂ ਕਿਸ ਨੂੰ ਚੁੱਕਾਂ ਕੁੱਛੜ, ਸਾਰੇ ਇੱਕੋ ਜਿਹਾ ਨਜ਼ਰੀ ਆਈ ਆ। ਮੈਂ ਨਾ ਕਿਸੇ ਦਾ ਚਾਚਾ ਤੇ ਨਾ ਕਿਸੇ ਦਾ ਫੁੱਫੜ, ਭੈਣ ਭਾਈ ਵਾਲੀ ਵੰਡ ਨਾ ਕੋਈ ਵੰਡਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਨਾਲ ਤਰਾਈ ਆ। ਸਮਾਂ ਹੋ ਗਿਆ। ਸੋਹੰ ਮਹਾਰਾਜ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾ ਸ਼ੇਰ।